ਦੋਸਤੋ, ਤੁਹਾਨੂੰ ਤਾਂ ਪਤਾ ਹੀ ਆ ਸਿੱਧੂ ਮੂਸੇਵਾਲੇ ਨੂੰ ਗੋਰੇ ਕਾਲੇ ਸੁਣਦੇ ਨੇ। Canada ਦੇ ਵਿੱਚ ਇੱਕ ਗੋਰੀ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਆਪਣੇ ਸਰਦਾਰ ਜੀ ਜੋ ਕਿ Canada ਦੇ ਵਿੱਚ ਊਬਰ ਵਗੈਰਾ ਚਲਾਉਂਦੇ ਨੇ, ਤਾਂ ਉਹਨਾਂ ਦੀ ਗੱਡੀ ਦੇ ਵਿੱਚ ਪਿੱਛੇ ਗੋਰੀ ਬੈਠੀ ਸੀ। ਤਾਂ ਗੋਰੀ ਨੇ ਕਿਹਾ ਵੀ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਨੇ ਆ ਮੈਂ। ਜਦੋਂ ਸਰਦਾਰ ਬਾਈ ਨੇ ਪੁੱਛਿਆ ਵੀ ਤੁਸੀਂ ਕਿਸ ਦੇ ਗਾਣੇ ਸੁਣਨਾ ਪਸੰਦ ਕਰਦੇ ਹੋ, ਤਾਂ ਉਹਨਾਂ ਨੇ ਕਿਹਾ one and only Sidhu Moosewala. ਬਾਕੀ ਤੁਸੀਂ ਇਹ ਵੀਡੀਓ ਦੇਖੋ ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ, ਕਿੱਥੇ ਕਿੱਥੇ ਤੱਕ ਨਾਮ ਗੂੰਜਦਾ ਆ ਸਿੱਧੂ ਮੂਸੇਵਾਲੇ ਜੱਟ ਦਾ।
Um, excuse me, do you think you could change the song?
Sorry, change the song?
Yeah.
Okay, who you wanna listen?
Sidhu Moose Wala?
Sidhu Moose Wala, do you know him?
Uh, I know that he's a good, I know that I like his song.
You like, yeah, yeah.
ਇਹ ਆ ਸਿੱਧੂ ਮੂਸੇਵਾਲੇ ਦੀ ਪਾਵਰ। ਵੀਡੀਓ ਨੂੰ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਸਿੱਧੂ ਮੂਸੇਵਾਲਾ ਜਿੰਦਾਬਾਦ ਲਿਖਣਾ ਨਾ ਭੁੱਲਣਾ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ। ਸਿੱਧੂ ਨੇ ਤਾਂ ਖੁਦ ਪਹਿਲਾਂ ਹੀ ਕਿਹਾ, ਤੇਰੇ ਗੋਰੇ ਕਾਲੇ ਹਾਲੀਵੁੱਡ ਵਾਲੇ ਨਿਗਾਹ ਰੱਖਣ ਮੇਰੇ ਤੇ ਅਮਰੀਕਾ ਤੋਂ। ਧੰਨਵਾਦ ਜੀ।